ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਵਫਾਦਾਰ ਬਲੌਗਸ ਚੈਨਲ ਦੇ ਉੱਪਰ। ਮੈਂ ਅਰਸ਼ਦੀਪ ਸਿੰਘ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਆਪਣੇ Dogs ਨੂੰ, ਆਪਣੇ Dogs ਦੀ ਆਪਾਂ ਡਾਈਟ ਕੀ ਪਾਉਣੀ ਹੈ, ਡਾਈਟ ਕੀ ਬਣਾਉਣੀ ਹੈ ਤੇ ਕੀ ਆਪਣੇ Dogs ਨੂੰ ਆਪਾਂ ਨੇ ਖਵਾਉਣਾ ਗਾ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਣੇ ਜਿਹੜੀਆਂ ਆਪਣੇ ਡੌਗ ਨੂੰ ਖਵਾਉਣੀਆਂ ਨੇ ਤੇ ਡਾਈਟ ਬਣਾਉਣੀ ਹੈ, ਕੀ ਡਾਈਟ ਪਲਾਨ ਹੋਣ ਵਾਲਾ। ਅੱਜ ਦੀ ਵੀਡੀਓ ਤੁਹਾਨੂੰ ਸਾਰੀ ਨੌਲੇਜ ਆਪਾਂ ਦੇਵਾਂਗੇ, ਵੀਡੀਓ ਐਂਡ ਤੱਕ ਦੇਖਿਓ ਤੇ ਸਾਰੀ ਗੱਲਬਾਤ ਆਪਾਂ ਦੱਸਾਂਗੇ। ਆਜੋ ਆਪਾਂ ਸ਼ੁਰੂ ਕਰਦੇ ਹਾਂ। ਜਿਵੇਂ ਕਿ ਆਪਣੇ ਡੌਗ ਲਈ ਵਧੀਆ ਖਾਣਾ ਪਦਾਰਥ ਕੀ ਹੋ ਸਕਦਾ? ਕੁੱਤਿਆਂ ਦੀ ਖਾਸ ਡਾਈਟ ਪਹਿਲੇ ਨੰਬਰ ਤੇ ਆ ਜਾਂਦਾ ਚਿਕਨ, ਬਿਨਾਂ ਮਸਾਲੇ ਤੋਂ, ਬਿਨਾਂ ਹੱਡੀਆਂ ਤੋਂ ਉਬਲਿਆ ਹੋਇਆ ਚਿਕਨ। ਤੇ ਇਸ ਤੋਂ ਬਾਅਦ ਆਪਾਂ ਉਹਨੂੰ ਚੌਲ ਪਾ ਸਕਦੇ ਹਾਂ, ਉਬਲੇ ਹੋਏ ਚੌਲ, ਸਾਦਾ ਚੌਲ ਜਿਹੜੇ ਆਪਣੇ Dogs ਨੂੰ ਪਾ ਸਕਦੇ ਹਾਂ। ਅਤੇ ਆਪਾਂ ਉਹਨੂੰ ਉਬਲਿਆ ਹੋਇਆ ਆਂਡਾ ਵੀ ਪਾ ਸਕਦੇ ਹਾਂ ਛੋਟੇ ਛੋਟੇ ਪੀਸ ਕਰਕੇ, ਤੇ ਛੋਟੇ ਪੀਸਾਂ ਦੇ ਵਿੱਚ ਹੀ ਆਪਣੇ ਚਿਕਨ ਪਾਉਣਾ। ਤੇ ਆਪਣੇ ਡੌਗ ਨੂੰ ਆਪਾਂ ਦਹੀਂ ਵੀ ਪਾ ਸਕਦੇ ਹਾਂਗੇ, ਤੇ ਦਹੀਂ ਜੋ ਕਿ ਉਹਦੀ ਡਾਈਟ ਦੇ ਵਿੱਚ ਆਉਂਦੀ ਹੈ, ਚਿਕਨ ਵੀ ਉਹਦੀ ਡਾਈਟ ਦੇ ਵਿੱਚ ਆਉਂਦਾ ਤੇ ਉਬਲੇ ਹੋਏ ਆਂਡੇ ਵੀ ਡਾਈਟ ਦੇ ਵਿੱਚ ਆਉਂਦੇ ਨੇ, ਚੌਲ ਵੀ ਆਉਂਦੇ ਨੇ। ਤੇ ਆਪਾਂ ਇਹ ਹੋਈਆਂ ਆਪਣੀਆਂ ਜਿਹੜੀਆਂ ਡਾਈਟ ਉਹਦੀ, ਰੋਜ਼ਾਨਾ ਦੀ ਡਾਈਟ ਵੀ ਬਣਾ ਸਕਦੇ ਹਾਂ ਆਪਾਂ। ਤੇ ਜੋ ਆਪਣਾ ਇਹ ਡਾਈਟ ਆ, ਇਹ ਆਪਾਂ ਉਹਨੂੰ ਬਣਾ ਕੇ ਪਾਉਣੀ ਹੈ ਜਿਹੜੀ ਡਾਈਟ ਆ ਉਹਦੀ। ਤੇ ਜਿਹੜੀ ਆਪਾਂ ਸਬਜ਼ੀਆਂ ਦੀ ਗੱਲ ਕਰੀਏ ਵੀ ਸਬਜ਼ੀਆਂ ਦੇ ਵਿੱਚੋਂ ਕੀ ਪਾ ਸਕਦੇ ਹਾਂ, ਹਰੀਆਂ ਸਬਜ਼ੀਆਂ ਦੇ ਵਿੱਚ ਕੀ ਪਾ ਸਕਦੇ ਹਾਂ ਆਪਾਂ? ਹਰੀਆਂ ਸਬਜ਼ੀਆਂ ਦੇ ਵਿੱਚ ਉਹਨੂੰ ਪਾ ਸਕਦੇ ਹੈਗੇ ਗਾਜਰ, ਕੱਦੂ ਅਤੇ ਇੱਕ ਦੋ ਹੋਰ ਸਬਜ਼ੀਆਂ ਜੋ ਹਲਕੀਆਂ ਹੁੰਦੀਆਂ ਨੇ, ਹਫ਼ਤੇ ਦੇ ਵਿੱਚ ਇੱਕ ਦੋ ਵਾਰ ਪਾ ਸਕਦੇ ਹਾਂ, ਉਬਲੀਆਂ ਹੋਈਆਂ ਉਹ ਵੀ। ਤੇ ਇਹ ਤੋਂ ਬਾਅਦ ਆਪਾਂ ਉਹਨੂੰ ਹੋਰ ਕੁਝ ਵੀ ਪਾ ਸਕਦੇ ਹਾਂ, ਜਿਵੇਂ ਕਿ ਆਲੂ ਉਬਲਿਆ ਹੋਇਆ ਬਿਨਾਂ ਮਸਾਲੇ ਤੋਂ, ਬਿਨਾਂ ਕਿਸੇ ਹੋਰ ਪਦਾਰਥ ਤੋਂ, ਇਕੱਲਾ ਆਲੂ ਆਪਾਂ ਉਬਾਲ ਕੇ ਉਹਨੂੰ ਪਾ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਦਾਲ ਪਾ ਸਕਦੇ ਹਾਂ ਉਹਨੂੰ ਘੱਟ ਨਮਕ ਵਾਲੀ, ਘੱਟ ਤੜਕੇ ਵਾਲੀ ਵੀ ਸਮਝ ਤੁਸੀਂ, ਦਾਲ ਆਪਾਂ ਉਹਨੂੰ ਪਾ ਸਕਦੇ ਹਾਂਗੇ ਘੱਟ ਨਮਕ ਵਾਲੀ। ਤੇ ਫਲ ਤੇ ਫਲਾਂ ਦੇ ਵਿੱਚੋਂ ਆਪਾਂ ਫਲ ਉਹਨੂੰ ਜਿਹੜਾ ਕਿ ਲਿਮਟ ਦੇ ਨਾਲ ਪਾ ਸਕਦੇ ਹਾਂ, ਜਿਵੇਂ ਕਿ ਆਪਾਂ ਉਹਨੂੰ ਸੇਬ ਬਿਨਾਂ ਬੀਜਾਂ ਤੋਂ ਪਾ ਸਕਦੇ ਹਾਂਗੇ, ਤੇ ਆਪਾਂ ਉਹਨੂੰ ਕੇਲਾ ਪਾ ਸਕਦੇ ਹਾਂ, ਬਨਾਸਪਤੀ ਪਾ ਸਕਦੇ ਹਾਂ। ਤੇ ਕੁੱਤਿਆਂ ਨੂੰ ਨਾ ਦੇਣ ਵਾਲੀਆਂ ਉਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਣ ਲੱਗਿਆ, ਉਹ ਵੀ ਤੁਸੀਂ ਧਿਆਨ ਦੇ ਨਾਲ ਸੁਣ ਲਿਓ। ਚਾਕਲੇਟ, ਪਿਆਜ਼ ਅਤੇ ਲਸਣ ਅਤੇ ਅੰਗੂਰ ਅਤੇ ਕਿਸਮਿਸ ਜਿਹੜੀ ਆਪਾਂ ਡੌਗ ਨੂੰ ਨਹੀਂ ਪਾਉਣੀ। ਅੰਗੂਰ, ਕਿਸਮਿਸ, ਲਸਣ, ਪਿਆਜ਼, ਅੰਗੂਰ, ਇਹ ਆਪਾਂ ਡੌਗ ਨੂੰ ਨਹੀਂ ਪਾਉਣੇ। ਤੇ ਇਸ ਤੋਂ ਬਾਅਦ ਆਪਾਂ ਅਕੋ ਅਲਕੋਹਲ ਨਹੀਂ ਪਾ ਸਕਦੇ ਉਹਨੂੰ, ਠੰਡਾ ਨਹੀਂ ਪਾ ਸਕਦੇ, ਜਿਵੇਂ ਕਿ ਆਪਾਂ ਠੰਡੇ ਪੀਂਦੇ ਹਾਂ ਗਰਮੀਆਂ ਦੇ ਵਿੱਚ, ਉਹ ਨਹੀਂ ਡੌਗ ਨੂੰ ਆਪਾਂ ਪਾਉਣਾ ਬਿਲਕੁਲ, ਉਹਦੇ ਵਿੱਚ ਕੈਮੀਕਲ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਤੇ ਮਸਾਲੇ ਵਾਲਾ ਆਪਾਂ ਨੇ ਭੋਜਨ ਨਹੀਂ ਪਾਉਣਾ ਆਪਣੇ ਡੌਗ ਨੂੰ। ਇੱਕ ਹੋਰ ਗੱਲ ਨੋਟ ਕਰਨ ਵਾਲੀ, ਮਸਾਲੇ ਵਾਲਾ ਕੋਈ ਵੀ ਭੋਜਨ ਆਪਣੇ ਡੌਗ ਨੂੰ ਆਪਾਂ ਨੇ ਨਹੀਂ ਪਾਉਣਾ।
ਗਰਮੀ ਹੋਣ ਕਰਕੇ ਆਪਾਂ ਮਸਾਲੇ ਵਾਲਾ ਉਹਨੂੰ ਕੋਈ ਵੀ ਭੋਜਨ ਪਾਉਂਦੇ ਹਾਂ ਤਾਂ ਉਹਦੇ ਲੀਵਰ ਦੇ ਵਿੱਚ ਤੇਜ਼ਾਬ ਬਣ ਜਾਂਦਾ ਅਤੇ ਉਹ ਉਲਟੀਆਂ ਕਰਨ ਲੱਗ ਜਾਂਦਾ ਅਤੇ ਆਪਣਾ ਡੋਗ ਬਿਮਾਰ ਹੋ ਜਾਂਦਾ ਬਹੁਤ ਜਲਦ, ਅਤੇ ਬਹੁਤ ਜਲਦ ਉਹਦੀ ਵੀ ਮੌਤ ਵੀ ਹੋ ਸਕਦੀ ਹੈ ਜੇ ਆਪਾਂ ਉਹਨੂੰ ਮਸਾਲੇ ਵਾਲੀਆਂ ਅਤੇ ਤਲੀਆਂ ਫਲੀਆਂ ਚੀਜ਼ਾਂ, ਕੈਮੀਕਲ ਵਾਲੀਆਂ ਚੀਜ਼ਾਂ ਪਾਉਣੇ। ਜਿਹੜੀਆਂ ਆਪਾਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਤੁਸੀਂ ਉਹ ਧਿਆਨ ਦੇ ਨਾਲ ਦੁਬਾਰਾ ਤੋਂ ਸੁਣ ਕੇ ਵੀ ਪਾ ਸਕਦੇ ਹੋ। ਅਤੇ ਸਾਡੀ ਅੱਜ ਦੀ ਵੀਡੀਓ ਇੰਨੀ ਕੁ। ਜੇ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।